ਹੈਲੋ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਵਿੱਚ ਜਿਸ ਦਾ ਨਾਮ ਹੈ ਬਾਸ਼ੀ ਤੇਰਾ Kaur. ਅੱਜ ਐਤਵਾਰ ਆ, ਸਾਰੇ ਬੜੇ ਰਿਲੈਕਸ ਮੂਡ 'ਚ ਹੋਣਗੇ, ਆਰਾਮ ਨਾਲ ਚਾਹ ਪੀਤੀ ਹੋਏਗੀ, ਬ੍ਰੇਕਫਾਸਟ ਕੀਤਾ ਹੋਏਗਾ, ਬਸ ਸੁਸਤੀ ਸੁਸਤੀ। ਪਰ ਜਿਹੜੀਆਂ ਮੇਰੀਆਂ ਭੈਣਾਂ ਨੇ ਉਹਨਾਂ ਨੂੰ ਤਾਂ ਵਾਧੂ ਕੰਮ ਕਰਨਾ ਪੈਣਾ, ਕਿਉਂਕਿ ਐਤਵਾਰ ਦਾ ਨਾਮ ਹੈ ਢੇਰ ਸਾਰੇ ਪੂਰੇ ਹਫਤੇ ਦੇ ਪੈਂਡਿੰਗ ਕੰਮ। ਤੇ ਮੈਂ ਕੁਝ ਗੱਲਾਂ ਕਰਾਂਗੀ ਤੁਹਾਡੇ ਨਾਲ ਬਿਲਕੁਲ ਰੂਬਰੂ ਬੈਠ ਕੇ। ਅੱਜ ਸਾਥੀਓ ਹੈ ਵਿਸ਼ਵ ਮਾਨਸਿਕ ਸਿਹਤ ਦਿਵਸ, ਤੇ ਜਦੋਂ ਗੱਲ ਆਉਂਦੀ ਹੈ ਮਾਨਸਿਕ ਸਿਹਤ ਦੀ ਤਾਂ ਆ ਜੋ ਇਹਦੇ ਅੰਦਰ ਢੇਰ ਸਾਰਾ ਕਚਰਾ ਪਿਆ ਹੋਇਆ ਸੋਚਾਂ ਦਾ। ਸੋਚਾਂ ਦੋ ਤਰ੍ਹਾਂ ਦੀਆਂ ਹੋ ਸਕਦੀਆਂ, ਪੋਜ਼ਿਟਿਵ ਵੀ, ਨੈਗੇਟਿਵ ਵੀ। ਪਰ ਮੈਨੂੰ ਲੱਗਦਾ ਮੇਰੇ ਸਮੇਤ ਮੇਰੇ ਸਾਥੀਆਂ ਦੇ ਦਿਮਾਗ 'ਚ ਨੈਗੇਟਿਵਿਟੀ ਜ਼ਿਆਦਾ ਹੋਣੀ ਹੈ। ਪੰਜ ਪਰਸੈਂਟ ਹੋਣਗੇ ਜਿਹੜਾ ਪੋਜ਼ਿਟਿਵ ਲੋਕ ਜ਼ਿਆਦਾ ਸੋਚਦੇ ਆ। ਐਨੀ ਹਾਓ, ਮੈਂ ਅੱਜ ਬਹੁਤ ਗੰਭੀਰ ਮਸਲੇ ਤੇ ਗੱਲ ਕਰਨ ਜਾ ਰਹੀ ਹਾਂ। ਹਾਲਾਂਕਿ ਮੈਂ ਦਿਮਾਗ ਦੀਆਂ ਬਿਮਾਰੀਆਂ ਦੀ ਡਾਕਟਰ ਨਹੀਂ ਹਾਂ, ਪਰ ਜ਼ਿੰਦਗੀ ਦੇ ਤਜਰਬਿਆਂ ਨੇ ਇੰਨਾ ਕੁ ਸਿਖਾ ਦਿੱਤਾ ਕਿ ਆਪਣੇ ਟੀਚਿੰਗ ਪ੍ਰੋਫੈਸ਼ਨ 'ਚ ਬੱਤੀ ਤੇਤੀ ਸਾਲ ਲਾਉਣ ਤੋਂ ਬਾਅਦ ਮੈਂ ਦੇਖਦੀ ਹਾਂ ਕਿ ਜੇ ਮੈਂ ਵਿਸ਼ਲੇਸ਼ਣ ਕਰਨਾ ਹੋਵੇ ਤਾਂ ਮੈਂ ਤਿੰਨ ਚਾਰ ਕੈਟੇਗਰੀਜ਼ 'ਚ ਵੰਡ ਲਵਾਂਗੀ। ਦੋਸਤੋ, ਜੇ ਤਾਂ ਮੇਰੀ ਇਹ ਵੀਡੀਓ ਦੇਖਣ ਵਾਲੇ ਵਿਦਿਆਰਥੀ ਨੇ ਤਾਂ ਉਹ ਵਿਦਿਆਰਥੀ ਜੇ ਮਾਨਸਿਕ ਤੌਰ ਤੇ ਕੁਝ ਸੋਚ ਰਹੇ ਹੋਣਗੇ ਤਾਂ ਉਹਨਾਂ ਦੀਆਂ ਪਰੇਸ਼ਾਨੀਆਂ ਅਲੱਗ ਨੇ। ਹਰ ਉਮਰ ਵਰਗ ਦੀਆਂ ਪਰੇਸ਼ਾਨੀਆਂ ਅਲੱਗ-ਅਲੱਗ ਨੇ। ਜੇ ਤੁਸੀਂ ਵਿਦਿਆਰਥੀ ਹੋ ਤਾਂ ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਜੋ ਏਮ ਆਫ ਲਾਈਫ ਸੀ ਮੇਰਾ, ਮੈਂ ਇਹ ਕੋਰਸ ਕਰਨਾ ਹੈ, ਇਸ ਸਟਰੀਮ 'ਚ ਜਾਣਾ ਆ, ਤਾਂ ਜੇ ਉੱਥੇ ਸੀਟ ਨਹੀਂ ਮਿਲੀ ਤੁਸੀਂ ਤਦ ਦੁਖੀ ਹੋ। ਤੁਸੀਂ ਚੰਗੇ ਕੋਰਸ ਵਿੱਚ ਦਾਖਲੇ ਲਈ ਦੁਖੀ ਹੋ। ਤੁਸੀਂ ਹਰ ਵੇਲੇ ਇਸ ਤਣਾਅ 'ਚੋਂ ਕਿ ਮੇਰੇ ਮਾਪਿਆਂ ਨੇ ਮੇਰੇ ਤੋਂ ਬਹੁਤ ਸਾਰੀਆਂ ਆਸਾਂ ਲਾਈਆਂ, ਪਰ ਹੋ ਸਕਦਾ ਮੈਂ ਉਹਨਾਂ ਦੀਆਂ ਆਸਾਂ ਤੇ ਖਰਾ ਨਾ ਉਤਰਾਂ, ਮੈਂ ਕੁਇਟ ਕਰ ਜਾਵਾਂ। ਬਹੁਤ ਵਾਰੀ ਦੇਖਿਆ ਇਦਾਂ ਦੇ ਬੱਚਿਆਂ ਨੂੰ, ਮੈਂ ਮਿਲੀ ਵੀ ਆ ਕਿ ਉਹ ਐਨ ਅੰਤਮ ਪਲਾਂ 'ਚ ਜਦੋਂ ਕਿਤੇ ਐਂਟਰੈਂਸ ਟੈਸਟ ਦੇਣ ਜਾਣਾ ਹੈ ਤਾਂ ਉਹ ਕੁਇਟ ਕਰ ਜਾਂਦੇ ਆ। ਪਰ ਬਾਅਦ ਵਿੱਚ ਉਹ ਜਿਹੜੀ ਲਾਈਨ 'ਚ ਮਾਰਕਾਂ ਮਾਰਦੇ ਆ, ਉਹ ਬੜੇ ਹੈਰਾਨਕੁਨ ਰਿਜ਼ਲਟ ਆਉਂਦੇ ਆ। ਸੱਚਮੁੱਚ ਜ਼ਰੂਰੀ ਨਹੀਂ ਹੈ ਕਿ ਤੁਸੀਂ ਉਸੇ ਫੀਲਡ 'ਚ ਜਾਣਾ ਜਿੱਥੇ ਤੁਹਾਨੂੰ ਜ਼ਬਰਦਸਤੀ ਭੇਜਿਆ ਜਾ ਰਿਹਾ। ਹਾਂ, ਮੈਂ ਬਹੁਤੇ ਉਹਨਾਂ ਮਾਪਿਆਂ ਨੂੰ ਵੀ ਜਾਣਦੀ ਹਾਂ ਜਿਹੜੇ ਆਪਣੇ ਸੁਪਨੇ ਜਿਨ੍ਹਾਂ ਦੇ ਜ਼ਿੰਦਗੀ 'ਚ ਪੂਰੇ ਨਹੀਂ ਹੋ ਸਕੇ ਸੀ ਜੋ ਉਹਨਾਂ ਨੇ ਸੋਚਿਆ ਸੀ, ਤਾਂ ਉਹ ਅੱਖਾਂ ਉਹਨਾਂ ਦੀਆਂ ਆਪਣੀਆਂ ਨੇ, ਆਪਣੇ ਜੀਵਨ ਲਈ ਆਪਣੇ ਸੁਪਨੇ ਹੋਣੇ ਚਾਹੀਦੇ ਆ, ਪਰ ਉਹ ਆਪਣੇ ਬੱਚਿਆਂ ਦੀ ਜ਼ਿੰਦਗੀ ਦੇ ਫੈਸਲੇ ਖੁਦ ਕਰਦੇ ਆ ਤੇ ਉਹਨਾਂ ਨੂੰ ਆਪਣੇ ਅਨੁਸਾਰ ਚਲਾਉਣਾ ਚਾਹੁੰਦੇ ਆ, ਤੇ ਬੱਚੇ ਜਿਹੜੇ ਆ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦੇ ਆ। ਮੈਂ ਅੱਜ ਸਿਰਫ ਮਾਨਸਿਕ ਸਿਹਤ ਦੀ ਹੀ ਗੱਲ ਕਰ ਰਹੀ ਹਾਂ। ਦੂਸਰੀ ਗੱਲ, ਵਿਦਿਆਰਥੀਆਂ ਦੇ ਜੀਵਨ ਦੇ ਵਿੱਚ ਉਹ ਛੋਟੀਆਂ-ਛੋਟੀਆਂ ਗੱਲਾਂ 'ਚ ਸ਼ੇਅਰ ਨਹੀਂ ਕਰਦੇ, ਨਾ ਮਾਪਿਆਂ ਨੂੰ ਦੱਸਦੇ ਆ, ਨਾ ਆਪਣੇ ਫਰੈਂਡਲੀ ਸਰਕਲ 'ਚ ਦੱਸਦੇ ਆ, ਨਾ ਆਪਣੇ ਰਿਸ਼ਤੇਦਾਰੀਆਂ 'ਚ ਦੱਸਦੇ ਆ। ਕੋਈ ਵੀ ਜਿਹੜੀ ਸਮੱਸਿਆ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਹੈ ਤਾਂ ਉਹ ਅੰਦਰ ਹੀ ਅੰਦਰ ਉਹਨੂੰ ਘੁਣ ਵਾਂਗੂ ਖਾਈ ਜਾਂਦੀ ਹੈ। ਅੱਜ ਕੱਲ੍ਹ ਇੱਕ ਟ੍ਰੈਂਡ ਚੱਲ ਪਿਆ, ਉਹ ਬੜਾ ਦੁਖਾਂਤਕ ਹੈ ਜੋ ਵੀ ਮੈਂ ਦੇਖਦੀ ਹਾਂ ਕਿ ਲਾਈਵ ਹੋਏ, ਵੀਡੀਓ ਬਣ ਰਹੀ ਹੈ, ਲਾਈਵ ਹੋਏ ਜਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਭੇਜ ਦਿੱਤਾ, ਆਖਰੀ ਅੰਤਮ ਵੇਲੇ ਜਦੋਂ ਮੌਤ ਨੂੰ ਗਲ ਨਾਲ ਲਾਉਣਾ ਤਾਂ ਤੁਸੀਂ ਉਦੋਂ ਤੱਕ ਆਤਮ ਹੱਤਿਆ ਕਰ ਚੁੱਕੇ ਹੁੰਦੇ ਹੋ। ਜ਼ਿੰਦਗੀ ਬੜੀ ਕੀਮਤੀ ਹੈ। ਚੁਰਾਸੀ ਲੱਖ ਜੂਨਾਂ ਤੋਂ ਬਾਅਦ ਸਾਨੂੰ ਇਹ ਕੀਮਤੀ ਮਨੁੱਖਾ ਜੀਵਨ ਮਿਲਿਆ। ਮੈਂ ਵੱਡਾ ਚੌੜਾ ਭਾਸ਼ਣ ਦੇਣ ਲਈ ਇਹ ਵੀਡੀਓ ਨਹੀਂ ਬਣਾ ਰਹੀ, ਮੈਂ ਤਾਂ ਇਹ ਦੱਸਣਾ ਚਾਹੁੰਦੀ ਹਾਂ, ਇੱਕ ਉਮਰ ਦਾ ਜਿਹੜਾ ਦੂਜਾ ਪੜਾਅ ਹੈ, ਜਦੋਂ ਅਸੀਂ ਬਚਪਨ ਤੋਂ ਜਵਾਨੀ ਚ ਆਉਂਦੇ ਹਾਂ ਤਾਂ ਸਾਨੂੰ ਫਿਕਰ ਹੁੰਦੇ ਨੇ ਕਿ ਸਾਡਾ ਜੋ ਮੈਨੂੰ ਸਹੀ ਟਾਈਮ ਤੇ ਨੌਕਰੀ ਮਿਲ ਜਾਏ, ਸਹੀ ਟਾਈਮ ਤੇ ਵਿਆਹ ਹੋ ਜਾਏ। ਇਹ ਇਹ ਦੋ ਚਿੰਤਾਵਾਂ ਨੇ ਕਿ ਮੈਂ ਮੈਨੂੰ ਨੌਕਰੀ ਵਧੀਆ ਮਿਲ ਜਾਏ, ਮੇਰਾ ਵਿਆਹ ਚੰਗੇ ਥਾਂ ਹੋ ਜਾਵੇ, ਜਾਂ ਜੇ ਵਿਆਹ ਹੋਇਆ ਤਾਂ ਮੇਰੀ ਜਿਹੜੀ ਜ਼ਿੰਦਗੀ ਹੈ ਉਹ ਬਹੁਤ ਵਧੀਆ ਢੰਗ ਨਾਲ ਚੱਲੇ। ਜੇ ਹੁਣ ਅਗਲੇ ਤੀਸਰੇ ਪੜਾਅ ਵਾਲੇ ਏਜ ਗਰੁੱਪ ਦੇ ਲੋਕਾਂ ਦੀ ਮੈਂ ਗੱਲ ਕਰ ਲਵਾਂ ਤਾਂ ਉਸ ਏਜ ਗਰੁੱਪ ਦੇ ਲੋਕਾਂ ਦੀਆਂ ਚਿੰਤਾਵਾਂ ਨੇ ਕਿ ਬੱਚੇ ਵੱਡੇ ਹੋ ਗਏ ਆ, ਇਹਨਾਂ ਨੂੰ ਨੌਕਰੀ ਚੰਗੀ ਮਿਲ ਜਾਵੇ, ਇਹ ਛੇਤੀ ਛੇਤੀ ਇਹਨਾਂ ਦੀ ਜਿਹੜਾ ਕੈਰੀਅਰ ਪੱਖੋਂ ਇਹ ਕਿਤੇ ਸੈਟਲਮੈਂਟ ਇਹਨਾਂ ਦੀ ਹੋ ਜਾਏ ਤਾਂ ਕਿ ਵਧੀਆ ਰਿਸ਼ਤੇ ਆਉਣੇ ਸ਼ੁਰੂ ਹੋ ਜਾਣ। ਤੇ ਜਵਾਨ ਹੋ ਰਹੇ ਆ ਬੱਚੇ, ਘਰ ਭਰਿਆ ਭਰਿਆ ਲੱਗਣ ਲੱਗ ਪੈਂਦਾ, ਕਦੋਂ ਇਹਨਾਂ ਦਾ ਵਿਆਹ ਹੋਣਾ, ਇਹ ਚਿੰਤਾਵਾਂ ਮਾਪਿਆਂ ਨੂੰ ਖਾਣ ਲੱਗ ਪੈਂਦੀਆਂ, ਮਾਨਸਿਕ ਤੌਰ ਤੇ ਉਹ ਪਰੇਸ਼ਾਨ ਹੋਣਾ ਸ਼ੁਰੂ ਹੋ ਜਾਂਦੇ ਆ। ਤੇ ਉਹਨਾਂ ਨੂੰ ਚਿੰਤਾ ਹੁੰਦੀ ਆ ਕਿ ਜੇ ਮੇਰੀ ਧੀ ਆ ਤਾਂ ਉਹਨੂੰ ਚੰਗਾ ਵਰ ਮਿਲ ਜਾਏ, ਮੁੰਡਾ ਨਸ਼ੇ ਨਾ ਕਰਦਾ ਹੋਵੇ, ਸ਼ਰਾਬ ਨਾ ਪੀਂਦਾ ਹੋਵੇ, ਚੰਗਾ ਸੰਸਕਾਰੀ ਹੋਵੇ, ਜਾਂ ਸਹੁਰਾ ਘਰ ਚੰਗਾ ਹੋਵੇ ਜਿੱਥੇ ਤੱਕ ਉਹਨਾਂ ਦੀ ਧੀ ਸੁਰੱਖਿਅਤ ਹੋਵੇ ਤੇ ਉਹਨੂੰ ਉਹ ਬੇਖੌਫ ਜੇ ਆਪਣਾ ਜ਼ਿੰਦਗੀ ਦੀਆਂ ਸਾਰੀਆਂ ਰੀਝਾਂ ਨੂੰ ਪੂਰਾ ਕਰ ਸਕੇ। ਸੋ ਇੱਦਾਂ ਜ਼ਿੰਦਗੀ ਦਾ ਸਫ਼ਰ ਚੱਲਦਾ ਰਹਿੰਦਾ। ਚੌਥਾ ਪੜਾਅ ਬਹੁਤ ਆ ਗਿਆ ਅੱਗੇ, ਬੁਢਾਪਾ। ਬੁਢਾਪੇ ਦੇ ਵਿੱਚ ਬਜ਼ੁਰਗਾਂ ਨੂੰ ਚਿੰਤਾ ਕਿ ਆਉਣ ਵਾਲੇ ਜਿਹੜੇ ਜ਼ਿੰਦਗੀ ਦੇ ਕੁਝ ਸਾਲ ਬਾਕੀ ਨੇ ਉਹ ਉਹਨਾਂ ਦੇ ਕਿੱਦਾਂ ਨਿਕਲਣਗੇ, ਕਿਉਂਕਿ ਉਹਨਾਂ ਦੇ ਬੱਚੇ ਨੌਕਰੀਆਂ ਕਰਕੇ ਘਰਾਂ ਤੋਂ ਬਾਹਰ ਨੇ ਤੇ ਉਹ ਇਕੱਲੇ ਨੇ।
ਤੁਸੀਂ ਵੀ ਸੋਸ਼ਲ ਮੀਡੀਆ ਤੇ, ਅਖਬਾਰਾਂ 'ਚ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕਸ ਮੀਡੀਆ 'ਚ ਬਹੁਤ ਸਾਰੀਆਂ ਖਬਰਾਂ ਸੁਣਦੇ ਹੋ ਕਿ ਬਜ਼ੁਰਗ ਕਿੱਦਾਂ ਜਿਹੜੇ ਇਕੱਲੇ ਰਹਿੰਦੇ ਆ ਘਰਾਂ ਦੇ ਵਿੱਚ, ਕਿਉਂਕਿ ਬੱਚੇ ਉਹਨਾਂ ਦੇ ਦੂਰ ਨੇ, ਤਾਂ ਉਹ ਕੇਅਰ ਟੇਕਰ ਦੇ ਕੋਲ ਆ। ਕਿ ਜ਼ਰੂਰੀ ਨਹੀਂ ਹੈ ਕਿ ਸਾਰੇ ਹੀ ਕ੍ਰਿਮੀਨਲ ਨੇ, ਕੁਝ ਚੰਗੇ ਵੀ ਨੇ, ਪਰ ਬਹੁਤਾਤ ਵਿੱਚ ਰਿਸਕ ਤਾਂ ਜ਼ਰੂਰ ਆ। ਤਾਂ ਉਹਨਾਂ ਬਜ਼ੁਰਗਾਂ ਦੀ ਮਾਨਸਿਕ ਚਿੰਤਾ ਕੀ ਆ ਕਿ ਜਿਹੜੀ ਉਹਨਾਂ ਦਾ ਜੀਵਨ ਸੁਰੱਖਿਅਤ ਨਹੀਂ ਆ, ਜੇ ਉਹਨਾਂ ਦੀ ਕੁੱਕ ਕੋਈ ਰੋਟੀ ਬਣਾ ਕੇ ਦੇ ਰਹੀ ਆ, ਕੁਛ ਵਿੱਚ ਮਿਲਾ ਕੇ ਨਾ ਦੇ ਦੇ। ਅਕਸਰ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ। ਹਾਂ, ਮੈਂ ਬਾਰ-ਬਾਰ ਕਹਾਂਗੀ, ਸਾਰੇ ਮਾੜੇ ਨਹੀਂ ਹੁੰਦੇ, ਚੰਗੇ ਲੋਕ ਵੀ ਨੇ। ਪਰ ਸਾਡੀ ਮਾਨਸਿਕ ਚਿੰਤਾ ਕਿ ਦਵਾਈ, ਜੇ ਅਸੀਂ ਬਿਮਾਰ ਹਾਂ ਤਾਂ ਮੇਰੀ ਦਵਾਈ ਕੌਣ ਲਿਆ ਕੇ ਦੇਵੇਗਾ, ਅਸੀਂ ਬਿਮਾਰੀ ਖੁਣੋਂ ਨਾ ਰਹਿ ਜਾਈਏ, ਜਾਂ ਸਾਡੀ ਸਹੀ ਦੇਖਭਾਲ ਨਹੀਂ ਹੋ ਰਹੀ, ਜਾਂ ਸਾਰੀ ਉਮਰ ਅਸੀਂ ਕਮਾਇਆ, ਬਹੁਤ ਮਿਹਨਤ ਕੀਤੀ, ਲਗਾਤਾਰ ਭੱਜੇ ਹਾਂ ਆਪਣੀ ਜ਼ਿੰਦਗੀ ਦੇ ਘੱਟੋ ਘੱਟ ਵੀ ਲਾ ਮੈਂ ਮੰਨ ਕੇ ਤੁਰਾਂ ਮਿਨੀਮਮ ਪਚਵੰਜਾ ਸਾਲ ਅਸੀਂ ਲਗਾਤਾਰ ਦੌੜੇ ਹਾਂ, ਦੌੜੇ ਹਾਂ, ਦੌੜੇ ਹਾਂ। ਕਈ ਵਾਰੀ ਤਾਂ ਇੱਦਾਂ ਲੱਗਦਾ ਜਿੱਦਾਂ ਸਮੇਂ ਦੀ ਚਾਲ ਤੋਂ ਵੀ ਤੇਜ਼ ਦੌੜੇ ਹਾਂ, ਹੈ ਨਾ? ਤਾਂ ਫਿਰ ਦੁਖੀ ਹੋਣਾ ਸੁਭਾਵਿਕ ਹੈ ਕਿ ਇਸ ਵੇਲੇ ਉਹ ਇਕੱਲੇ ਨੇ, ਉਹਨਾਂ ਦੇ ਕੋਲ ਕੋਈ ਵੀ ਨਹੀਂ ਹੈ। ਕੋਈ ਹਵੀ ਨਵੀ ਹੋ ਜਾਏ, ਕੋਈ ਮਿਸ ਹੈਪਨਿੰਗ ਹੋ ਜਾਏ, ਤਾਂ ਉਹ ਕਿਹਨੂੰ ਆਵਾਜ਼ਾਂ ਮਾਰਨਗੇ? ਸ਼ਹਿਰੀ ਜੀਵਨ ਜੇ ਗੱਲ ਕਰ ਲਈਏ, ਹੁਣ ਤਾਂ ਪਿੰਡਾਂ 'ਚ ਵੀ ਬਹੁਤ ਬਦਲਾਅ ਆ ਗਿਆ। ਕੋਈ ਕਿਸੇ ਨੂੰ ਨਹੀਂ ਪੁੱਛਦਾ, ਸਭ ਆਪਣੇ ਆਪਣੇ ਜੀਵਨ 'ਚ ਮਸਤ ਨੇ, ਘਰਾਂ 'ਚ ਮਸਤ ਨੇ, ਕਿਸੇ ਨੂੰ ਕਿਸੇ ਦੇ ਲਈ ਦੇਖਣ ਦਾ ਕੋਈ ਸਮਾਂ ਹੀ ਨਹੀਂ ਹੈ। ਜੇ ਅਸੀਂ ਜਵਾਨ ਆ ਤਾਂ ਬੜੇ ਲੋਨ ਲਏ ਹੋਏ ਆ, ਉਹ ਚਿੰਤਾਵਾਂ ਨੇ, ਸੌਰੀ, ਕਿੱਦਾਂ ਇਹ ਕਿਸ਼ਤਾਂ ਲਾਹੁਣੀਆਂ ਆ। ਆਹ ਕਰੋਨਾ ਕਾਲ 'ਚ ਬੇਰੁਜ਼ਗਾਰੀ ਹੋ ਗਈ, ਬੜੀਆਂ ਨੌਕਰੀਆਂ ਪ੍ਰਾਈਵੇਟ ਸੈਕਟਰ 'ਚ ਨੌਕਰੀਆਂ ਤੋਂ ਤੋਂ ਜਵਾਬ ਮਿਲ ਗਏ। ਉਸ ਵੇਲੇ ਜਦੋਂ ਹੱਥ 'ਚ ਤੁਹਾਡੇ ਨੌਕਰੀ ਨਹੀਂ ਹੈ, ਪਰ ਜਦੋਂ ਨੌਕਰੀ ਸੀ ਤਾਂ ਹੋ ਸਕਦਾ ਤੁਸੀਂ ਬਹੁਤ ਸਾਰੇ ਲੋਨ ਲਏ ਹੋਣਗੇ। ਉਹਨਾਂ ਲੋਨਾਂ ਦੀ, ਲੋਨ ਜੋ ਲਿਆ ਹੈ ਉਹਦੀ ਕਿਸ਼ਤ ਟੁੱਟ ਜਾਣੀ ਹੈ, ਉਹਨਾਂ ਕਰਜ਼ਿਆਂ ਦੀ ਕਿਸ਼ਤ ਟੁੱਟ ਜਾਣੀ ਹੈ, ਤੁਹਾਨੂੰ ਉਹ ਚਿੰਤਾ ਸਤਾ ਰਹੀ ਹੈ। ਇੰਨੀਆਂ ਸਾਰੀਆਂ ਚਿੰਤਾਵਾਂ ਨੇ ਜ਼ਿੰਦਗੀ 'ਚ। ਫਿਰ ਕੀ ਹੋਇਆ? ਫਿਰ ਕੀ ਹੋ ਗਿਆ? ਤੁਸੀਂ ਕਹਿਣਾ ਇਹ ਸੌਖੀ ਹੋਣੀ ਆ ਤਾਂ ਇਹ ਮਜ਼ਾਕ ਕਰਦੀ ਆ ਔਰ ਇਸ ਨੂੰ ਲੱਗ ਰਿਹਾ ਕਿ ਜ਼ਿੰਦਗੀ ਸੌਖੀ ਆ, ਇਹਨੂੰ ਤਾਂ ਗੱਲਾਂ ਆਉਂਦੀਆਂ। ਨਹੀਂ ਨਾ, ਮੈਂ ਅੱਜ ਜੇ ਤੁਹਾਡੇ ਰੂਬਰੂ ਹੋਈ ਹਾਂ ਤਾਂ ਮੈਂ ਜ਼ਿੰਦਗੀ ਦੇ ਬਹੁਤ ਬਹੁਤ ਜ਼ਿਆਦਾ ਉਤਰਾਅ ਚੜ੍ਹਾਅ ਦੇਖੇ ਨੇ। ਕਿਸੇ ਹੋਰ ਵੀਡੀਓ 'ਚ ਮੈਂ ਉਹ ਵੀ ਸ਼ੇਅਰ ਕਰਾਂਗੀ ਆਪਣੀ ਜ਼ਿੰਦਗੀ ਦੇ ਸੱਚ ਨੂੰ। ਸੋ ਦੋਸਤੋ, ਆਪਣੀ ਜ਼ਿੰਦਗੀ ਨੂੰ ਕੀਮਤੀ ਸਮਝਣਾ। ਘੜੀ 'ਚ ਝਟਪਟ ਤੁਸੀਂ ਮੋਬਾਈਲ ਚੁੱਕਦੇ ਹੋ, ਰਿਜ਼ਲਟ 'ਚ ਘੱਟ ਨੰਬਰ ਆਏ, ਚਲੋ ਮਰ ਜਾਓ।
ਕੋਰਸ ਵਿੱਚ ਸੀਟ ਨਹੀਂ ਮਿਲੀ ਤਦ ਮਰ ਜਾਓ। ਯਾਰ, ਜ਼ਿੰਦਗੀ ਗਾਜਰਾਂ ਮੂਲੀਆਂ ਦੀ ਤਰ੍ਹਾਂ ਇੰਨੀ ਸਸਤੀ ਥੋੜ੍ਹਾ ਮੰਡੀ ਦੀ ਸਬਜ਼ੀ ਹੈ। ਨਹੀਂ ਨਾ। ਸੋਚੋ, ਜਦੋਂ ਤੁਹਾਡਾ ਜਨਮ ਹੋਇਆ, ਤੁਹਾਡੇ ਮਾਤਾ ਪਿਤਾ ਨੇ ਤੁਹਾਡੇ ਲਈ ਕਿੰਨੀਆਂ ਖੁਸ਼ੀਆਂ ਮਨਾਈਆਂ ਹੋਣਗੀਆਂ, ਬਹੁਤ ਸਾਰੇ ਸੁਪਨੇ ਦੇਖੇ, ਸੁਪਨੇ ਸਾਕਾਰ ਨਹੀਂ ਹੋਏ। ਦਿਨ ਤੋਂ ਰਾਤ ਤੋਂ ਬਾਅਦ ਦਿਨ ਤਾਂ ਚੜ੍ਹਦਾ ਨਾ, ਦਿਨ ਬਦਲਦੇ ਆ। ਸੋ ਬੀ ਪੋਜ਼ੀਟਿਵ, ਹਾਂ ਪੱਕੀ ਸੋਚ ਰੱਖਣੀ ਪੈਣੀ ਹੈ ਔਰ ਦੁਖੀ ਨਹੀਂ ਹੋਣਾ ਹੁੰਦਾ। ਆਪਣੀਆਂ ਗੱਲਾਂ, ਆਪਣੇ ਮਨ ਦੇ ਜਜ਼ਬਾਤ ਸ਼ੇਅਰ ਕਰਨੇ ਹੁੰਦੇ ਆ, ਇੱਕ ਦੂਜੇ ਨਾਲ ਸ਼ੇਅਰ ਕਰੋ, ਟੀਚਰ ਨਾਲ ਗੱਲ ਕਰ ਲਓ, ਆਪਣੇ ਫਰੈਂਡਲੀ ਸਰਕਲ 'ਚ ਜਿਹਨੂੰ ਤੁਸੀਂ ਸੁਟੇਬਿਲਿਟੀ ਤੁਹਾਡੀ ਹੈ ਤੁਸੀਂ ਦੇਖ ਲਓ। ਤੁਸੀਂ ਪੇਰੈਂਟਸ ਨਾਲ ਨਹੀਂ ਗੱਲ ਕਰ ਸਕਦੇ। ਹਾਂ, ਅੱਜ ਕੱਲ੍ਹ ਇੱਕ ਜਿਹੜਾ ਪਿਆਰ, ਪ੍ਰੇਮ, ਇਸ਼ਕ, ਮੈਂ ਉਹ ਵੀ ਗੱਲ ਕਰਨੀ ਚਾਹਾਂਗੀ, ਉਹ ਤਣਾਅ ਦੇ ਰਿਹਾ। ਝੱਟ ਪੱਟ ਮੌਤ ਨੂੰ ਗਲੇ ਲਗਾਉਣ ਦੀਆਂ ਗੱਲਾਂ, ਇੱਦਾਂ ਨਹੀਂ ਹੁੰਦਾ। ਹਾਂ, ਮੈਂ ਮੰਨਦੀ ਹਾਂ ਕਿ ਉਸ ਸਮੇਂ 'ਚ ਜਦੋਂ ਉਹ ਘਟਨਾਵਾਂ ਵਾਪਰਦੀਆਂ ਨੇ ਤਾਂ ਇੱਕ ਸੀਮਾ ਰੇਖਾ ਤੋਂ ਜਿਹੜਾ ਸਹਿਣ ਸ਼ਕਤੀ ਦਾ ਮਾਦਾ ਖਤਮ ਹੋ ਜਾਂਦਾ, ਉਦੋਂ ਹੀ ਅਸੀਂ ਕੋਈ ਗਲਤ ਕਦਮ ਚੁੱਕਣ ਲਈ ਮਜਬੂਰ ਹੁੰਦੇ ਹਾਂ, ਜਦੋਂ ਕੋਈ ਸਾਡੇ ਕੋਲ ਹੱਲ ਨਹੀਂ ਲੱਭਦਾ। ਪਰ ਇੱਦਾਂ ਨਹੀਂ, ਕਿਸੇ ਨਾਲ ਸ਼ੇਅਰ ਕਰੋ ਆਪਣੇ ਦਿਲ ਦੀ ਗੱਲ। ਇਹ ਇਹਨੂੰ ਖੁੱਲ੍ਹਾ ਰੱਖਣਾ ਪੈਣਾ ਸਾਰੇ ਪਾਸਿਆਂ ਤੋਂ, ਆਪਣੇ ਆਪ ਨੂੰ ਬਿਜ਼ੀ ਰੱਖਣਾ ਪੈਣਾ। ਟੀ ਵੀ ਦੇਖੋ, ਅਖਬਾਰ ਪੜ੍ਹੋ, ਗਾਰਡਨਿੰਗ ਕਰ ਲਓ, ਥੋੜ੍ਹਾ ਜਿਹਾ ਬਾਹਰ ਵਿਹੜੇ 'ਚ ਸੈਰ ਕਰ ਲਓ, ਹੈ ਨਾ, ਥੋੜ੍ਹਾ ਹੱਸ ਲਓ, ਚੰਗੇ ਚੰਗੇ ਪ੍ਰੋਗਰਾਮ ਦੇਖ ਲਓ। ਟਿਕਟੋਕ ਦੇਖਦੇ ਹੋ, ਬਹੁਤ ਬੜੀਆਂ ਸਾਰੀਆਂ ਵੀਡੀਓ, ਧਿਆਨ ਡਾਇਵਰਟ ਕਰੋ। ਉਹ ਥਾਂ ਜਿੱਥੇ ਸੋਚੀ ਜਾ ਰਹੇ ਹੋ, ਸੋਚੀ ਜਾ ਰਹੇ ਹੋ, ਉੱਥੋਂ ਉੱਠ ਜਾਓ, ਰਸੋਈ 'ਚ ਜਾਓ, ਪਾਣੀ ਦਾ ਗਲਾਸ ਪੀਵੋ, ਬੜੇ ਸਾਰੇ ਹੋਰ ਸਾਧਨ ਹੋ ਸਕਦੇ ਆ। ਹਾਂ, ਗੱਲਾਂ ਕਰਨੀਆਂ ਸੌਖੀਆਂ ਨੇ। ਕਈ ਵਾਰੀ ਮੈਂ ਸੋਚਦੀ ਹਾਂ ਕਿ ਇੱਕ ਜਿਹੜੀ ਅਕਲ ਦੇਣੀ ਬਹੁਤ ਸੌਖੀ ਹੈ, ਪਰ ਜਿਸ 'ਤੇ ਬੀਤਦੀ ਹੈ ਉਹੀ ਜਾਣਦੇ ਆ। ਪਰ ਪਰ ਜੇ ਅਸੀਂ ਨਿਰਾਸ਼ ਹੀ ਹੋ ਗਏ, ਸਾਨੂੰ ਕੋਈ ਸਮਝਾਉਣ ਵਾਲਾ ਹੀ ਨਾ ਹੋਇਆ ਕਿਸੇ। ਮੈਂ ਜਦੋਂ ਗੱਲ ਕਰਦੀ ਹਾਂ ਤਾਂ ਮੇਰੀ ਜੇ ਇੱਕ ਵੀ ਗੱਲ ਨਾਲ ਕਿਸੇ ਦਾ ਜੀਵਨ ਬਦਲ ਸਕਦਾ ਤਾਂ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦੀ ਹਾਂ। ਦੋਸਤੋ, ਵੀਡੀਓ ਲੰਬੀ ਹੋ ਰਹੀ ਹੈ। ਮੈਂ ਨਾ ਤੁਹਾਨੂੰ ਹੁਣ ਕੁਝ ਦਿਖਾਉਣਾ ਚਾਹੁੰਦੀ ਹਾਂ। ਜੇ ਤੁਸੀਂ ਦੁਖੀ ਹੋ, ਪਰੇਸ਼ਾਨ ਹੋ, ਟੈਂਸ ਹੋ, ਤਾਂ ਦੁਖੀ ਨਹੀਂ ਹੋਣਾ। ਆਹ ਦੇਖੋ ਕਿੰਨਾ ਸੋਹਣਾ ਤਰੀਕਾ, ਬਚਪਨ 'ਚ ਕੀ ਕਰੀਦਾ ਸੀ। ਆਹ ਦੇਖੋ, ਮੇਰੇ ਕੋਲ ਹੈਗੇ ਆ ਸਾਰੇ ਸਾਧਨ, ਹੈ ਨਾ। ਇੱਕ ਬੋਰੀ ਭਰ ਲਓ ਮਿੱਟੀ ਦੀ, ਹੈ, ਉਹਦੇ ਤੇ ਮੁੱਕੇ ਮਾਰਨੇ ਸ਼ੁਰੂ ਕਰ ਦਿਓ, ਸਾਰਾ ਗੁੱਸਾ ਕੱਢ ਦੋ, ਹੈ ਨਾ। ਆਹ ਦੇਖੋ, ਆਹ ਦੇਖੋ ਨਾ, ਆਵਾਜ਼ ਸੁਣ ਰਹੀ ਹੈ? ਆਹ ਦੇਖੋ, ਆਹ ਦੇਖੋ, ਇਹ ਕੀ ਹੈ? ਬਚਪਨ ਨਹੀਂ ਹੈ, ਨੋ ਬਚਪਨ, ਇਹ ਸਟ੍ਰੈਸ, ਤਣਾਅ। ਸਮਝੋ ਕੌਣ ਮੇਰਾ ਦੁਸ਼ਮਣ ਆ, ਉਹਨੂੰ ਮਸਲ ਦਿਓ। ਚੱਲ ਦਫਾ ਹੋ ਜਾ, ਚੱਲ ਢੱਠੇ ਖੂਹ 'ਚ ਜਾ, ਚੱਲ ਮਰ, ਚੱਲ ਦਫਾ ਹੋ, ਦਫਾ। ਸਾਰਾ ਸਟ੍ਰੈਸ ਨਿਕਲ ਜਾਣਾ, ਇਹਨੂੰ ਦੱਬੀ ਜਾਓ। ਸਮਝੋ ਕਿ ਮੈਂ ਕਿਸੇ ਦੁਸ਼ਮਣ ਦਾ ਗਲਾ ਬਣਾ ਦਬਾ ਰਿਹਾ, ਹੈ ਨਾ। ਇਹ ਮੇਰੇ ਕੋਲ ਤਾਂ ਇਹ ਦੇਸੀ ਟੋਟਕੇ ਨੇ, ਮੈਂ ਤੁਹਾਨੂੰ ਇਹੀ ਦੱਸਾਂਗੀ। ਨਹੀਂ ਆ ਲਓ, ਕਿਹੜੀ ਟੈਨਸ਼ਨ, ਸਬਰ ਕਰੋ, ਨਿਸ਼ਚਿਤ ਸਮੇਂ ਤੇ ਹੀ ਸਭ ਕੁਝ ਮਿਲਣਾ, ਉਸ ਤੋਂ ਪਹਿਲਾਂ ਨਹੀਂ। ਹਾਂ, ਸੰਘਰਸ਼ ਕਰਦੇ ਹੋ ਤਾਂ ਆਸਾਂ ਬਹੁਤ ਵੱਡੀਆਂ ਜੇ ਲਾ ਲਈਏ ਤਾਂ ਉਹ ਉਸ ਅਨੁਸਾਰ ਜੇ ਨਹੀਂ ਪ੍ਰਾਪਤ ਹੁੰਦਾ ਤਾਂ ਅਸੀਂ ਮਾਨਸਿਕ ਰੋਗੀ ਬਣਦੇ ਹਾਂ। ਪੁਰਾਣੇ ਜ਼ਮਾਨੇ 'ਚ ਮੈਂ ਦੇਖਦੀ ਹਾਂ ਕਿ ਜਦੋਂ ਕੋਈ ਐਮ ਬੀ ਬੀ ਐਸ ਕਰਨ ਤੋਂ ਬਾਅਦ ਜਿਹੜਾ ਸਾਈਕੈਟ੍ਰਿਕਸ ਦੇ ਵਿੱਚ ਪੀ ਜੀ ਕਰਨ ਲਈ ਬਹੁਤ ਘੱਟ ਸੀਟਾਂ ਹੁੰਦੀਆਂ ਸੀ ਅਤੇ ਕੋਈ ਵੀ ਉਹ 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 ਪੀ ਜੀ ਨਹੀਂ ਕਰਨੀ ਚਾਹੁੰਦਾ ਹੁੰਦਾ ਸੀ ਉਸ ਵਿਸ਼ੇ ਦੀ। ਹੁਣ ਤਾਂ ਹਰ ਹਰ ਬੰਦਾ ਤਣਾਅਗ੍ਰਸਤ ਆ। ਸਾਡਾ ਪੂਰੇ ਦਾ ਪੂਰਾ ਐਨਵਾਇਰਮੈਂਟ, ਸਾਡਾ ਆਲਾ ਦੁਆਲਾ ਉੱਦਾਂ ਦਾ ਹੋ ਗਿਆ। ਪਰ ਅਸੀਂ ਸਾਰੇ ਸੰਸਾਰ ਨੂੰ ਨਹੀਂ ਬਦਲ ਸਕਦੇ, ਸਾਨੂੰ ਆਪਣੇ ਆਪ ਨੂੰ ਥੋੜ੍ਹਾ ਬਹੁਤ ਬਦਲਣਾ ਪਏਗਾ ਤਾਂ ਕਿ ਅਸੀਂ ਖੁਸ਼ ਰਹਿ ਸਕੀਏ, ਸੁਖੀ ਰਹਿ ਸਕੀਏ। ਉਹਨਾਂ ਲੋਕਾਂ ਤੋਂ ਪਰੇ ਹੋ ਜਾਓ, ਛੱਡ ਦਿਓ। ਡਿਲੀਟ ਦਾ ਬਟਨ ਹੈ ਨਾ ਤੁਹਾਡੇ ਮੋਬਾਈਲ 'ਚ, ਕੰਪਿਊਟਰ 'ਚ, ਡਿਲੀਟ ਦਾ ਬਟਨ ਕਿਉਂ ਆ? ਜਿਹੜੀ ਚੰਗੀ ਚੀਜ਼ ਨਹੀਂ ਉਹਨੂੰ ਡਿਲੀਟ ਮਾਰਤਾ। ਚਲੋ, ਲਕੀਰ ਦੇ ਆਰ ਜਾਂ ਲਕੀਰ ਦੇ ਪਾਰ। ਦੇਖੋ, ਮੇਰੇ ਵਿਚਾਰ ਤਾਂ ਅਜਿਹੇ ਨੇ, ਇਹਨਾਂ ਚੋਂ ਜੇ ਤੁਹਾਨੂੰ ਢੁਕਵੇਂ ਤੇ ਸੂਟੇਬਲ ਜਿੰਨੇ ਵਿਚਾਰ ਲੱਗਦੇ ਆ ਉਹ ਤੁਸੀਂ ਅਪਣਾ ਲਓ। Then ਹੁਣ ਵੀਡੀਓ ਲੰਬੀ ਹੋ ਰਹੀ ਹੈ, ਮੈਨੂੰ ਵੀ ਬੜਾ ਗੁੱਸਾ, ਮੈਨੂੰ ਵੀ ਬਹੁਤ ਮਾਨਸਿਕ ਤਣਾਅ ਹੈ, ਪਰ ਮੈਂ ਇੱਦਾਂ ਹੀ ਆ ਜੀ। ਉਮਰ ਦੀ ਨਹੀਂ ਗੱਲ, ਉਮਰ ਉਮਰ 'ਚ ਕੀ ਆ? ਤੁਸੀਂ ਕਹਿਣਾ ਕਿੱਦਾਂ ਦੀਆਂ ਹਰਕਤਾਂ ਕਰਦੀ ਹੈ, ਕਿਉਂ? ਮੈਂ ਵੀ ਤਾਂ ਤਣਾਅ 'ਚ ਹੋ ਸਕਦੀ ਹਾਂ, ਪਤਾ ਨਹੀਂ ਕਿੰਨੇ ਕੁ ਤਣਾਅ ਤੋਂ। ਇਸ ਲਈ ਇੱਦਾਂ ਕਰੋ, ਇਹ ਲਿਆ ਕੇ ਰੱਖ ਲਓ। ਆਹ ਲਓ, ਗਲਾ ਦਬਾਤਾ, ਠੀਕ ਹੈ ਦੋਸਤੋ, ਬਾਏ ਬਾਏ। ਵੀਡੀਓ ਚੰਗੀ ਲੱਗੀ ਹੈ ਤਾਂ ਉਸ ਨੂੰ ਪਲੀਜ਼ ਸ਼ੇਅਰ ਕਰ ਦਿਓ, ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਆਪਣੀਆਂ ਹੋਰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਉਹ ਮੇਰੀ ਡੌਗੀ ਜਾ ਰਹੀ ਹੈ, ਚਲੀ ਗਈ, ਚਲੀ ਗਈ, ਚਲੀ ਗਈ, ਚਲੀ ਗਈ। ਇਹ ਮੇਰਾ ਦਿਲ ਲਾ ਰੱਖਦੀ ਹੈ। ਇੱਕ ਪਾਲਤੂ ਜਾਨਵਰ ਜ਼ਰੂਰ ਹੋਣਾ ਚਾਹੀਦਾ। ਜੇ ਤੁਸੀਂ ਇਕੱਲੇ ਹੋ ਤੁਹਾਨੂੰ ਮਨ ਮਾਨਸਿਕ ਤਣਾਅ ਹੋ ਹੀ ਨਹੀਂ ਸਕਦਾ ਹੈ, ਉਹ ਤੁਹਾਡਾ ਸਾਥੀ ਬਣ ਸਕਦਾ, ਚਾਹੇ ਉਹ ਬਿੱਲੀ ਹੈ, ਚਾਹੇ ਉਹ ਡੌਗ ਹੈ, ਚਾਹੇ ਉਹ ਪੰਛੀ ਨੇ ਸੋਹਣੇ ਸੋਹਣੇ ਰੰਗਦਾਰ। ਪਿੰਜਰੇ 'ਚ ਨਾ ਪਾਓ, ਖੁੱਲ੍ਹੇ ਹੀ ਛੱਡੋ ਆਪਣੇ ਘਰ ਦੇ ਅੰਦਰ। ਸੋ ਦੋਸਤੋ ਬਾਏ, ਮੇਰੇ ਚੈਨਲ ਨੂੰ ਸ਼ੇਅਰ ਕਰੋ, ਵਿਊ ਮੈਨੂੰ ਚਾਹੀਦੇ ਨੇ, ਤੁਹਾਡਾ ਸਹਿਯੋਗ ਦੀ ਲੋੜ ਆ। Thank you, thank you very much, bye.